ਕਣਕ ਤੇ ਆਲੂਆਂ ਦੀ ਫਸਲ ਦੇ ਵਿੱਚ ਸ਼ਖਸ ਨੇ 7.5 ਕਿਲੋ ਅਫੀਮ ਬੀਜੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਰੇਡ ਕਰਕੇ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਦੱਸਦੀ ਕਿ ਘਟਨਾ ਮੋਗਾ ਦੇ ਧਰਮਕੋਟ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ 7.5 ਕਿਲੋ ਅਫੀਮ ਦੇ ਬੂਟੇ ਬੀਜੇ ਹੋਏ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਅਫੀਮ ਦੇ ਬੂਟੇ ਵੀ ਜ਼ਬਤ ਕਰ ਲਏ ਗਏ ਨੇ ਤੇ ਉਹਨਾਂ ਨੂੰ ਜ਼ਬਤ ਕਰਕੇ ਨਸ਼ਟ ਕਰ ਦਿੱਤਾ ਗਿਆ। ਦੱਸਦੇ ਕਿ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਤੇ ਦੱਸਦੇ ਕਿ ਆਰੋਪੀ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੇ ਆਪਣੇ ਕਣਕ ਦੇ ਆਲੂਆਂ ਦੀ ਫਸਲ ਦੇ ਵਿੱਚ ਲੁਕਵੇਂ ਢੰਗ ਦੇ ਨਾਲ ਅਫੀਮ ਦੀ ਖੇਤੀ ਕੀਤੀ ਹੋਈ ਸੀ। ਲੁਕਵੇਂ ਢੰਗ ਦੇ ਨਾਲ ਅਫੀਮ ਦੀ ਖੇਤੀ ਕੀਤੀ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਦਰਅਸਲ ਉਸ ਦੇ ਵੱਲੋਂ ਇੱਕ ਕਿੱਲੇ ਜ਼ਮੀਨ ਦੇ ਵਿੱਚ ਕਣਕ ਅਤੇ ਆਲੂਆਂ ਦੀ ਫਸਲ ਬੀਜੀ ਹੋਈ ਸੀ ਤੇ ਉਸ ਦੇ ਵਿੱਚ ਲੁਕਵੇਂ ਢੰਗ ਦੇ ਨਾਲ ਲੁਕੋ ਕੇ ਅਫੀਮ ਬੀਜੀ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਉਹ ਅਫੀਮ ਦੀ ਖੇਤੀ ਕਰ ਰਿਹਾ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਕਿਸੇ ਤਰੀਕੇ ਇਸ ਚੀਜ਼ ਦੀ ਸੂਹ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਉਸ ਦੇ ਘਰ ਪਹੁੰਚਦੇ ਨੇ, ਉਸ ਇਲਾਕੇ ਦੇ ਵਿੱਚ ਰੇਡ ਕਰਦੇ ਨੇ ਤੇ ਰੇਡ ਕਰਕੇ ਉਹਨਾਂ ਦੇ ਵੱਲੋਂ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਹੈ ਤੇ ਉਸ ਸ਼ਖਸ ਦੇ ਖਿਲਾਫ ਵੀ ਕੇਸ ਦਰਜ ਕੀਤਾ ਤੇ ਉਸ ਨੂੰ ਕੇਸ ਦਰਜ ਕਰਕੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਹਿਰਾਸਤ ਦੇ ਵਿੱਚ ਲੈ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਦੱਸਦੀ ਕਿ 7.5 ਕਿਲੋ ਅਫੀਮ ਦੇ ਬੂਟੇ ਸੀਗੇ ਜੋ ਕਿ ਬਰਾਮਦ ਕਰਕੇ ਨਸ਼ਟ ਕਰ ਦਿੱਤੇ ਗਏ ਨੇ। ਦੱਸਦੀ ਕਿ ਪੌਦਿਆਂ ਦੀ ਗਿਣਤੀ 50 ਤੋਂ 100 ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਪੌਦੇ ਜ਼ਬਤ ਕੀਤੇ ਗਏ ਨੇ ਤੇ ਸਾਰੇ ਬੂਟਿਆਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜੀਂਦੜੇ ਦੇ ਵਿੱਚ ਕਿਸੇ ਜ਼ਿਮੀਂਦਾਰ ਨੇ ਖੇਤਾਂ ਦੇ ਵਿੱਚ ਆਲੂ ਅਤੇ ਕਣਕ ਦੀ ਫਸਲ ਦੇ ਵਿੱਚ ਡੋਡੇ ਬੀਜੇ ਹੋਏ ਨੇ, ਜਿਹਦੇ ਤੇ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ ਅਤੇ ਉੱਥੋਂ ਡੋਡੇ ਦੀ ਫਸਲ ਬਰਾਮਦ ਕੀਤੀ ਹੈ।
ਕਿੰਨੇ ਕੁ ਬੂਟੇ ਲਗਾਏ ਗਏ ਸੀਗੇ ਜੀ?
ਗਿਣਤੀ ਤਾਂ ਨਹੀਂ ਹੈ, ਕਰੀਬ 50 ਤੋਂ 100 ਦੇ ਵਿੱਚ ਬੂਟੇ ਹੋਣਗੇ ਜਿਹੜੇ ਬਰਾਮਦ ਹੋਏ ਨੇ।
ਤੇ ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ ਵੱਲੋਂ?
ਕਾਰਵਾਈ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ, ਪਰਚਾ ਦਰਜ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੀ ਏਕੜ ਦੇ ਵਿੱਚ ਬੀਜੇ ਹੋਏ ਸੀ ਸਰ?
ਇਹ ਕਰੀਬ 1 ਏਕੜ ਦੇ ਵਿੱਚ ਬੂਟੇ ਲਾਏ ਹੋਏ ਸੀ।
ਤੇ ਉੱਥੋਂ ਬੂਟੇ ਪੱਟ ਲੈਂਦੇ ਸਰ?
ਹਾਂਜੀ, ਬੂਟੇ ਦੀ ਜਿਹੜੀ ਡੋਡਿਆਂ ਦੀ ਫਸਲ ਹੈ ਉਹ ਅਸੀਂ ਪੱਟ ਕੇ ਨਸ਼ਟ ਕਰ ਦਿੱਤੀ ਹੈ।
ਕਣਕ ਤੇ ਆਲੂਆਂ ਦੀ ਫਸਲ ਦੇ ਵਿੱਚ ਸ਼ਖਸ ਨੇ 7.5 ਕਿਲੋ ਅਫੀਮ ਬੀਜੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਰੇਡ ਕਰਕੇ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਦੱਸਦੀ ਕਿ ਘਟਨਾ ਮੋਗਾ ਦੇ ਧਰਮਕੋਟ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ 7.5 ਕਿਲੋ ਅਫੀਮ ਦੇ ਬੂਟੇ ਬੀਜੇ ਹੋਏ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਅਫੀਮ ਦੇ ਬੂਟੇ ਵੀ ਜ਼ਬਤ ਕਰ ਲਏ ਗਏ ਨੇ ਤੇ ਉਹਨਾਂ ਨੂੰ ਜ਼ਬਤ ਕਰਕੇ ਨਸ਼ਟ ਕਰ ਦਿੱਤਾ ਗਿਆ। ਦੱਸਦੇ ਕਿ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਤੇ ਦੱਸਦੇ ਕਿ ਆਰੋਪੀ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੇ ਆਪਣੇ ਕਣਕ ਦੇ ਆਲੂਆਂ ਦੀ ਫਸਲ ਦੇ ਵਿੱਚ ਲੁਕਵੇਂ ਢੰਗ ਦੇ ਨਾਲ ਅਫੀਮ ਦੀ ਖੇਤੀ ਕੀਤੀ ਹੋਈ ਸੀ। ਲੁਕਵੇਂ ਢੰਗ ਦੇ ਨਾਲ ਅਫੀਮ ਦੀ ਖੇਤੀ ਕੀਤੀ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਦਰਅਸਲ ਉਸ ਦੇ ਵੱਲੋਂ ਇੱਕ ਕਿੱਲੇ ਜ਼ਮੀਨ ਦੇ ਵਿੱਚ ਕਣਕ ਅਤੇ ਆਲੂਆਂ ਦੀ ਫਸਲ ਬੀਜੀ ਹੋਈ ਸੀ ਤੇ ਉਸ ਦੇ ਵਿੱਚ ਲੁਕਵੇਂ ਢੰਗ ਦੇ ਨਾਲ ਲੁਕੋ ਕੇ ਅਫੀਮ ਬੀਜੀ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਉਹ ਅਫੀਮ ਦੀ ਖੇਤੀ ਕਰ ਰਿਹਾ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਕਿਸੇ ਤਰੀਕੇ ਇਸ ਚੀਜ਼ ਦੀ ਸੂਹ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਉਸ ਦੇ ਘਰ ਪਹੁੰਚਦੇ ਨੇ, ਉਸ ਇਲਾਕੇ ਦੇ ਵਿੱਚ ਰੇਡ ਕਰਦੇ ਨੇ ਤੇ ਰੇਡ ਕਰਕੇ ਉਹਨਾਂ ਦੇ ਵੱਲੋਂ ਅਫੀਮ ਦੇ ਬੂਟੇ ਜ਼ਬਤ ਕਰ ਲਏ ਗਏ ਹੈ ਤੇ ਉਸ ਸ਼ਖਸ ਦੇ ਖਿਲਾਫ ਵੀ ਕੇਸ ਦਰਜ ਕੀਤਾ ਹੈ ਤੇ ਉਸ ਨੂੰ ਕੇਸ ਦਰਜ ਕਰਕੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਹਿਰਾਸਤ ਦੇ ਵਿੱਚ ਲੈ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਦੱਸਦੀ ਕਿ 7.5 ਕਿਲੋ ਅਫੀਮ ਦੇ ਬੂਟੇ ਸੀਗੇ ਜੋ ਕਿ ਬਰਾਮਦ ਕਰਕੇ ਨਸ਼ਟ ਕਰ ਦਿੱਤੇ ਗਏ ਨੇ। ਦੱਸਦੀ ਕਿ ਪੌਦਿਆਂ ਦੀ ਗਿਣਤੀ 50 ਤੋਂ 100 ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਪੌਦੇ ਜ਼ਬਤ ਕੀਤੇ ਗਏ ਨੇ ਤੇ ਸਾਰੇ ਬੂਟਿਆਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਅੱਜ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜੀਂਦੜੇ ਦੇ ਵਿੱਚ ਕਿਸੇ ਜ਼ਿਮੀਂਦਾਰ ਨੇ ਖੇਤਾਂ ਦੇ ਵਿੱਚ ਆਲੂ ਅਤੇ ਕਣਕ ਦੀ ਫਸਲ ਦੇ ਵਿੱਚ ਡੋਡੇ ਬੀਜੇ ਹੋਏ ਨੇ, ਜਿਹਦੇ ਤੇ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ ਅਤੇ ਉੱਥੋਂ ਡੋਡੇ ਦੀ ਫਸਲ ਬਰਾਮਦ ਕੀਤੀ ਹੈ।
ਕਿੰਨੇ ਕੁ ਬੂਟੇ ਲਗਾਏ ਗਏ ਸੀਗੇ ਜੀ?
ਗਿਣਤੀ ਤਾਂ ਨਹੀਂ ਹੈ, ਕਰੀਬ 50 ਤੋਂ 100 ਦੇ ਵਿੱਚ ਬੂਟੇ ਹੋਣਗੇ ਜਿਹੜੇ ਬਰਾਮਦ ਹੋਏ ਨੇ।
ਤੇ ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ ਵੱਲੋਂ?
ਕਾਰਵਾਈ, ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ, ਪਰਚਾ ਦਰਜ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੀ ਏਕੜ ਦੇ ਵਿੱਚ ਬੀਜੇ ਹੋਏ ਸੀ ਸਰ?
ਇਹ ਕਰੀਬ 1 ਏਕੜ ਦੇ ਵਿੱਚ ਬੂਟੇ ਲਾਏ ਹੋਏ ਸੀ।
ਤੇ ਉੱਥੋਂ ਬੂਟੇ ਪੱਟ ਲੈਂਦੇ ਸਰ?
ਹਾਂਜੀ, ਬੂਟੇ ਦੀ ਜਿਹੜੀ ਡੋਡਿਆਂ ਦੀ ਫਸਲ ਹੈ, ਉਹ ਅਸੀਂ ਪੱਟ ਕੇ ਨਸ਼ਟ ਕਰ ਦਿੱਤੀ ਹੈ।